ਬੱਚੋ, ਅੱਜ ਆਪਾਂ ਦਾਦੀ ਦਾ ਜਨਮ ਦਿਨ ਵਾਲੀ ਕਹਾਣੀ ਪੜ੍ਹਦੇ ਹਾਂ। ਪਹਿਲਾਂ ਆਪਾਂ ਤਸਵੀਰ ਦੇਖਦੇ ਹਾਂ। ਉਹ ਦੇਖੋ, ਤਸਵੀਰ ਦੇ ਵਿੱਚ ਇੱਕ ਕੇਕ ਪਿਆ ਪਲੇਟ ਵਿੱਚ ਤੇ ਦੋ ਮੋਮਬੱਤੀਆਂ ਜਗ ਰਹੀਆਂ ਤੇ ਜਿਹੜਾ ਕੇਕ ਆ ਇੱਕ ਵੱਡੇ ਸਾਰੇ ਮੇਜ਼ ਤੇ ਪਿਆ। ਉਹਦੇ ਆਲੇ ਦੁਆਲੇ ਚਾਰ ਛੋਟੇ ਛੋਟੇ ਬੱਚੇ ਖੜੇ ਹਨ, ਜਿਹਦੇ ਵਿੱਚ ਇੱਕ ਕੁੜੀ ਵੀ ਆ ਤੇ ਦੋ ਵੱਡੇ ਬੰਦੇ ਖੜੇ ਆ ਤੇ ਦੋ ਵੱਡੀਆਂ ਔਰਤਾਂ ਖੜੀਆਂ ਤੇ ਇੱਕ ਵੱਡੀ ਔਰਤ ਅੱਗੇ ਬੈਠੀ ਆ, ਜਿਹੜੀ ਸਾਡੀ ਦਾਦੀ ਮਾਂ ਵਰਗੀ ਲੱਗਦੀ ਆ ਤੇ ਇੰਜ ਲੱਗਦਾ ਜਿਵੇਂ ਦਾਦੀ ਮਾਂ ਦਾ ਜਨਮ ਦਿਨ ਹੈ ਤੇ ਸਾਰੇ ਤਾੜੀਆਂ ਮਾਰ ਕੇ ਦਾਦੀ ਮਾਂ ਨੂੰ ਮੁਬਾਰਕਾਂ ਦੇ ਰਹੇ ਆ। ਸਾਹਮਣੇ ਦੋ ਤਸਵੀਰਾਂ ਵੀ ਲੱਗੀਆਂ। ਇੱਕ ਪਾਸੇ ਮੇਜ਼ ਤੇ ਅਦਰਕ ਪਿਆ, ਨਾਲ ਕੌਲੀ ਵੀ ਪਈ ਆ ਤੇ ਇੱਕ ਸਾਹਮਣੇ ਮੇਜ਼ ਦੇ ਉੱਤੇ ਕਿੰਨੇ ਸਾਰੇ ਮਟਰ ਪਏ ਆ ਤੇ ਨਾਲ ਇੱਕ ਛੋਟਾ ਜਿਹਾ ਬਰਤਨ ਵੀ ਆ। ਇੱਕ ਪਾਸੇ ਟੂਟੀ ਚੋਂ ਪਾਣੀ ਵਗੀ ਜਾ ਰਿਹਾ ਤੇ ਥੱਲੇ ਇੱਕ ਬਰਤਨ ਪਿਆ ਜੋ ਪਾਣੀ ਨਾਲ ਭਰਿਆ ਜਾ ਰਿਹਾ। ਬੱਚਿਓ, ਹੁਣ ਆਪਾਂ ਇਹ ਕਹਾਣੀ ਪੜ੍ਹੀਏ ਨਾ, ਪੜ੍ਹ ਕੇ ਦੇਖਦੇ ਆ ਇਹ ਕਹਾਣੀ ਵਿੱਚ ਕੀ ਹੋ ਰਿਹਾ। ਪਾਠ ਨੌਂ, ਦਾਦੀ ਦਾ ਜਨਮ ਦਿਨ। ਇਹ ਕੀ, ਅੱਜ ਘਰ ਵਿੱਚ ਇੰਨੀ ਰੌਣਕ? ਨਿੱਕਾ ਅਮਨ ਫਰਸ਼ ਤੇ ਬੈਠਾ ਸੋਚ ਰਿਹਾ ਸੀ ਤੇ ਰਮਨ ਬਰਤਨ ਵਿੱਚ ਜਲ ਭਰ ਰਿਹਾ ਸੀ। ਤਾਂਹੀਓ ਵੇਖੋ ਟੂਟੀ ਚੱਲੀ ਜਾ ਰਹੀ ਆ ਤੇ ਬਰਤਨ ਵਿੱਚ ਪਾਣੀ ਪਈ ਜਾਂਦਾ। ਕਮਲ ਮਟਰ ਕੱਢ ਰਹੀ ਸੀ, ਮਟਰ ਵੀ ਪਏ ਆ ਮੇਜ਼ ਤੇ, ਤਾਂਹੀਓ ਉਹ ਕੱਢ ਰਹੀ ਸੀ ਕਮਲ। ਗਗਨ ਅਦਰਕ ਚੀਰ ਰਿਹਾ ਸੀ, ਇਸੇ ਕਰਕੇ ਅਦਰਕ ਤੇ ਕੌਲੀ ਪਈ ਆ ਤੇ ਉਹ ਸਾਰੇ ਹੁਣ ਜਨਮ ਦਿਨ ਮਨਾਉਣ ਵਿੱਚ ਰੁੱਝੇ ਹੋਏ ਆ। ਅਮਨ ਦੀ ਨਜ਼ਰ ਬੂਹੇ ਵੱਲ ਸੀ। ਉਸ ਨੂੰ ਕਿਸੇ ਮਹਿਮਾਨ ਦੇ ਆਉਣ ਦੀ ਉਮੀਦ ਸੀ। ਅਮਨ ਨੂੰ ਅਮਨ ਉਡੀਕ ਰਿਹਾ ਸੀ ਵੀ ਕੋਈ ਉਹਨਾਂ ਦੇ ਘਰੇ ਮਹਿਮਾਨ ਆਊਗਾ, ਪ੍ਰਾਹੁਣਾ ਆਵੇਗਾ, ਪਰ ਕੋਈ ਮਹਿਮਾਨ ਨਾ ਆਇਆ। ਇੰਨੇ ਨੂੰ ਪਾਪਾ ਜੀ ਆ ਗਏ। ਉਹਨਾਂ ਕੋਲ ਕੇਕ ਸੀ। ਜਦੋਂ ਸਭ ਤਾੜੀ ਮਾਰਨ ਲੱਗੇ ਤਾਂ ਅਮਨ ਹੈਰਾਨ ਹੋ ਗਿਆ। ਸਾਰੇ ਦਾਦੀ ਜੀ ਦੁਆਲੇ ਇਕੱਠੇ ਹੋ ਗਏ। ਸਭ ਰਲ ਕੇ ਬੋਲੇ, ਜਨਮ ਦਿਨ ਮੁਬਾਰਕ ਦਾਦੀ ਮਾਂ, ਜਨਮ ਦਿਨ ਮੁਬਾਰਕ। ਬੱਚਿਓ, ਤੁਸੀਂ ਵੀ ਇੰਜ ਹੀ ਜਨਮ ਦਿਨ ਮਨਾਉਂਦੇ ਹੋ? ਆਓ ਆਪਾਂ ਜਨਮ ਦਿਨ ਬਾਰੇ ਕੁਝ ਗੱਲਾਂ ਕਰੀਏ। ਘਰ ਵਿੱਚ ਕੌਣ-ਕੌਣ ਕੰਮ ਕਰ ਰਿਹਾ ਸੀ? ਰਮਨ ਬਰਤਨ ਵਿੱਚ ਜਲ ਭਰ ਰਿਹਾ ਸੀ। ਕਮਲ ਮਟਰ ਕੱਢ ਰਹੀ ਸੀ।
ਗਗਨ ਅਦਰਕ ਚੀਰ ਰਿਹਾ ਸੀ ਤੇ ਜਿਹੜਾ ਅਮਨ ਸੀ, ਉਹਦੀ ਨਜ਼ਰ ਜਿਹੜੀ ਬੂਹੇ ਵੱਲ ਸੀ। ਬੱਚੋ, ਗਗਨ ਕੀ ਕਰ ਰਿਹਾ ਸੀ? ਗਗਨ ਅਦਰਕ ਚੀਰ ਰਿਹਾ ਸੀ। ਬੱਚਿਓ, ਦਾਦੀ ਦਾ ਜਨਮ ਦਿਨ ਕਿਵੇਂ ਮਨਾਇਆ ਗਿਆ? ਬੱਚਿਓ, ਪਾਪਾ ਜੀ ਕੇਕ ਲੈ ਕੇ ਆਏ ਸੀ ਤੇ ਕੇਕ ਨੂੰ ਫਿਰ ਮੇਜ਼ ਤੇ ਸਜਾਇਆ ਗਿਆ। ਦੋ ਮੋਮਬੱਤੀਆਂ ਜਗਾਈਆਂ ਗਈਆਂ, ਫਿਰ ਦਾਦੀ ਨੇ ਕੇਕ ਕੱਟਿਆ, ਫਿਰ ਸਾਰਿਆਂ ਨੇ ਰਲ ਕੇ ਤਾੜੀਆਂ ਵਜਾ ਕੇ ਦਾਦੀ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿੱਤੀਆਂ। ਤੁਸੀਂ ਆਪਣੇ ਘਰ ਵਿੱਚ ਕੀ ਕੀ ਕੰਮ ਕਰਦੇ ਹੋ ਬੱਚਿਓ, ਦੱਸੋਗੇ? ਇਹ ਤੁਸੀਂ ਮੈਨੂੰ ਕਮੈਂਟਾਂ ਵਿੱਚ ਦੱਸਣਾ ਵੀ ਤੁਸੀਂ ਘਰ ਵਿੱਚ ਕੀ ਕੀ ਕੰਮ ਕਰਦੇ ਹੋ। ਬਾਏ ਬਾਏ ਬੱਚਿਓ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਮੁਕਤਾ ਸ਼ਬਦਾਂ ਦੇ ਨਾਲ।